ਨਜ਼ਦੀਕੀ ਪਿੰਡ ਨੰਗਲ ਵਿਖੇ ਨੰਗਲ ਕ੍ਰਿਕਟ ਕਲੱਬ ਗ੍ਰਾਮ ਪੰਚਾਇਤ ਸਮੂਹ ਨਗਰ ਨਿਵਾਸੀਆਂ NRI ਵੀਰਾਂ ਸਹਿਯੋਗ ਨਾਲ ਪਹਿਲਾ ਸ਼ਾਨਦਾਰ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ, ਜਿਸ ਦਾ ਉਦਘਾਟਨ ਅਰਦਾਸ ਉਪਰੰਤ ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸ਼੍ਰੀ ਸੰਤ ਬਾਬਾ ਜਰਨੈਲ ਸਿੰਘ ਨੰਗਲ ਦੇ ਮੁੱਖ ਸੇਵਾਦਾਰ ਬਾਬਾ ਸੁਖਵਿੰਦਰ ਸਿੰਘ ਵੱਲੋਂ ਅਰਦਾਸ ਉਪਰੰਤ ਰਿਬਨ ਕੱਟ ਕੇ ਕੀਤਾ।
ਸਨੀ ਬਾਈ, ਪ੍ਰਾਈਜ਼ ਲੈਣੀ ਹੈ ਨਾਲ ਹੀ।
ਫਾਈਨਲ ਮੈਚ ਦੇ ਵਿੱਚ ਸੈਫਾਬਾਦ ਤੇ ਨੂਰਪੁਰ ਚੱਠਾ ਦੇ ਵਿਚਕਾਰ ਮੈਚ ਹੈ, ਜਿਸ ਦੇ ਵਿੱਚ ਨੂਰਪੁਰ ਚੱਠਾ ਜੇਤੂ ਰਿਹਾ।
ਖੁਸ਼ੀ ਰਾਮ ਵਿਸ਼ੇਸ਼ ਤੌਰ ਤੇ ਪੁੱਜੇ, ਬਹੁਤ
ਇਸ ਮੌਕੇ ਖਿਡਾਰੀਆਂ ਦੇ ਉੱਤੇ ਨਗਦ ਰਾਸ਼ੀ ਤੇ ਡਾਲਰਾਂ ਦੀ ਵਰਖਾ ਹੋਈ। ਇਸ ਮੌਕੇ ਬਾਬਾ ਸੁਖਵਿੰਦਰ ਸਿੰਘ, ਜਥੇਦਾਰ ਮਨਜੀਤ ਸਿੰਘ ਬਿੱਲਾ, ਮਨਦੀਪ ਸਿੰਘ, ਮੋਨੂ ਸੋਂਧੀ, ਨਿੰਦਰ ਫਾਈਵ ਸਟਾਰ ਸਟੂਡੀਓ, ਬਿੱਲਾ ਯੂਕੇ, ਸੰਤ ਬਾਬਾ ਜਰਨੈਲ ਸਿੰਘ ਤੇ ਇਲਾਕੇ ਦੀਆਂ ਵਿਸ਼ੇਸ਼ ਸ਼ਖਸੀਅਤਾਂ ਹਾਜ਼ਰ ਸਨ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ Doaba news 24 shan ਲਈ ਨੰਗਲ ਤੋਂ ਵਿਸ਼ੇਸ਼ ਰਿਪੋਰਟ।
ਬਹੁਤ ਬੜਾ ਧੰਨਵਾਦ ਹੈ।
ਪ੍ਰਬੰਧ ਤੇ ਓਵਰਾਂ ਵਾਲਾ ਕੰਮ ਵਧੀਆ ਲੱਗਿਆ, ਇੱਕ ਵਾਰੀ ਸੱਚੇ ਦਿਲੋਂ ਤਾੜੀ ਮਾਰ ਦਿਓ ਯਾਰ।
ਕਿ ਜਿੱਤੂਗਾ ਕੌਣ, ਸ਼ੱਕ ਤੇ ਰਹਿਣੀ ਹੈ।
ਆਓ ਮੇਲਾ ਅੱਜ ਨੰਗਲ ਪਿੰਡ ਦਾ ਧੱਕ ਤੇ ਪੈਣੀ ਆ।
ਮੇਲਾ ਸਾਡੇ ਭਰਾ ਦਾ ਧੱਕ ਤੇ।
ਆਓ ਪਈ ਹੋਈ ਆ ਦੁਆਬਾ, ਦੁਆਬਾ ਕ੍ਰਿਕਟ। ਆਓ ਕ੍ਰਿਕਟ ਪ੍ਰੇਮੀਆਂ ਨੇ ਇਹੀ ਕਿਹਾ ਸੀ ਵੀ ਅਸੀਂ ਓਵਰਾਂ ਵਾਲਾ ਕੰਮ ਵਧੀਆ ਕਰਨਾ ਤੇ ਓਵਰਾਂ ਵਾਲਾ ਕੰਮ ਜਿਹੜਾ ਵਧੀਆ ਕਰਕੇ ਦਿਖਾਤਾ ਹੈ। ਪਹਿਲਾਂ ਕਿ ਦੀਪ ਵਾਸੀ ਕਹਿੰਦੇ ਜੰਡਿਆਲਾ ਮੰਡੀ ਨੇ, ਜਿਨ੍ਹਾਂ ਦੀ ਕਹਿੰਦੇ ਸਪਾਂਸਰ ਕੀਤੀ ਟੀਮ ਕਹਿੰਦੇ ਜੰਡਿਆਲਾ ਮੰਡੀ ਦੀ ਟੀਮ ਕਹਿੰਦੇ।
ਦੀ ਗੱਲ ਹੈ ਮੇਰੇ ਵੀਰੋ।
ਬਹੁਤ ਬੜਾ ਧੰਨਵਾਦ ਹੈ, ਉਹਨਾਂ ਭਰਾ ਸਾਡੇ ਆਏ ਆ, ਵਿਸ਼ੇਸ਼ ਤੌਰ ਤੇ ਧੰਨਵਾਦ। ਕੁਝ ਨਾ ਕੁਝ ਆਓ ਕਰਤੱਵ ਕਰਕੇ ਦਿਖਾਉਣਗੇ, ਬਣਦਾ ਮਾਣ ਜਿਹੜਾ ਜ਼ਰੂਰ ਕਰਨਾ ਸੁੱਖਾ ਬਾਈ ਕਹਿੰਦੇ ਵਿਸ਼ੇਸ਼ ਤੌਰ ਤੇ ਆਇਆ ਹੈ। ਜਿਹੜਾ ਭਰਾ ਕਹਿੰਦੇ ਦੇਖੇਗੇ ਹੈਂਡੀਕੈਪ ਆ ਥੋੜੇ ਭਰਾ ਜਿਹੜੇ ਕਰਤੱਵ ਕਰਕੇ ਦਿਖਾਉਣਗੇ। ਹਾਂ, ਇੱਕ ਬੱਚਾ ਆਇਆ, ਉਹਨੇ ਡੰਡ ਲਾ ਕੇ ਦਿਖਾਉਣੇ ਆ।
ਵੀਰੂ ਗੋਲਾ ਜੀ।
ਸਨੀ ਬਾਈ, ਪ੍ਰਾਈਜ਼ ਲੈਣੀ ਹੈ ਨਾਲ ਹੀ, ਆ ਜਾਓ ਗੰਦੋਲਾ ਟੀਮ।
ਬਾਈ ਘੁੰਗਾਲਾ ਦੇ ਨਾਲ ਜੰਡਿਆਲਾ ਮੰਦਗੀ।
ਤੁਸੀਂ ਭਾਈ ਇੱਧਰ ਆਓ, ਇੱਧਰ।
ਕੱਪ ਨੀਚੇ ਕਰ ਰਖਵਾ ਲਓ।
ਹਾਂ, ਕਰਤੱਵ ਵਾਲਾ ਭਰਾ ਸਾਡਾ ਵਿਸ਼ੇਸ਼ ਤੌਰ ਤੇ ਆਇਆ ਹੈ। ਵੱਡੇ ਪੱਧਰ ਤੇ ਧੰਨਵਾਦ ਹੈ। ਲੱਤ ਬਾਈ ਦੀ ਟੁੱਟੀ ਹੈ ਯਾਰ, ਹੈਂਡੀ। ਹਾਂ, ਮਹਿੰਦਰ ਭਰਾ ਸਾਡਾ, ਜਿਨ੍ਹਾਂ ਵੱਲੋਂ ਸਾਰਾ ਹੀ ਵੀ ਕੱਪਾਂ ਦਾ, ਟਰੋਫੀ ਦਾ ਖਰਚਾ, ਤਾੜੀਆਂ ਜ਼ੋਰਦਾਰ ਮੇਰੇ ਪੰਜਾਬੀ ਵੀਰੇ ਪਾਉਂਦੇ। ਖੁਸ਼ੀ ਰਾਮ ਸਾਬਕਾ ਸਰਪੰਚ ਜੀ ਵਿਸ਼ੇਸ਼ ਤੌਰ ਤੇ ਪੁੱਜੇ, ਬਹੁਤ ਬੜਾ ਧੰਨਵਾਦ ਹੈ। ਦਿਲੋਂ ਲਾਵਾਂ ਨੇ ਮੇਰੇ ਵੀਰੋ।
ਕਹਿੰਦੇ ਮੇਰੇ ਵੀਰੋ, ਜਿਹੜਾ ਕਹਿੰਦੇ ਖੱਤਾ ਇਸ ਮੇਲੇ ਨੂੰ ਕਰਵਾਉਣ ਵਾਸਤੇ ਜਿਹੜਾ ਦਿੱਤਾ ਹੈ, ਵੱਡਾ ਧੰਨਵਾਦ ਹੈ।
ਵੀਰੇ, ਦੇਖਿਓ ਅੱਗੋਂ ਸਾਈਡ।
ਖੁਸ਼ੀ ਰਾਮ ਜੀ, ਉਹਨਾਂ ਵੱਲੋਂ ਪੁੱਜਦਾ ਹੋਇਆ ਹੈ। ਬਹੁਤ ਵੱਡੇ ਪੱਧਰ ਤੇ ਧੰਨਵਾਦ ਹੈ। ਉਧਰ ਸਾਬਕਾ ਸਰਪੰਚ ਜੀ ਵਿਸ਼ੇਸ਼ ਤੌਰ ਦੇ ਉੱਪਰ ਸਾਡੇ ਕੋਲ ਚੱਲ ਕੇ ਪੁੱਜੇ ਹੋਏ ਹੈ। ਬਹੁਤ ਵੱਡੇ ਪੱਧਰ ਤੇ ਜਿਹੜਾ ਧੰਨਵਾਦ। ਮਣੀ ਮੰਗਲ, ਇਹ ਭਰਾ ਵੀ ਚੱਲ ਕੇ ਆਏ ਹੈ। ਲੈ ਵੀ ਸਰਪੰਚ ਸਾਹਿਬ ਜੀ ਵਿਸ਼ੇਸ਼ ਤੌਰ ਤੇ ਸਾਡੇ ਕੋਲ ਬੜੇ ਇੰਸਪੈਕਟਰ ਸੀਨੀਅਰ ਨੇ, ਬਹੁਤ ਬੜਾ ਧੰਨਵਾਦ ਹੈ। ਵਿਸ਼ੇਸ਼ ਤੌਰ ਤੇ ਉੱਪਰ ਕਰ ਦੇਂਗੇ ਬਣਦਾ ਮਾਨ ਸਨਮਾਨ ਜਿਹੜਾ ਕਹਿੰਦੇ ਪੁੱਜਦਾ ਰਿਹਾ ਹੈ। ਬਹੁਤ ਬੜਾ ਕਹਿੰਦੇ ਧੰਨਵਾਦ ਹੈ।
ਹਾਂਜੀ ਬਾਈ, ਦੇਖਣਾ ਸਾਹਮਣੇ ਸਾਹਮਣੇ।
ਹੋਰ ਕੌਣ? ਪ੍ਰਾਈਜ਼ ਜਿਹੜਾ ਪੁੱਜਦਾ ਆਇਆ ਹੈ, ਮਾਰੋ ਤਾੜੀਆਂ ਜ਼ੋਰਦਾਰ। 31 ਉਹਨਾਂ ਭਰਾਵਾਂ ਵੱਲੋਂ ਜਿਹੜਾ ਕਹਿੰਦੇ ਪੁੱਜਦਾ ਹੋਇਆ ਹੈ, ਬਹੁਤ ਵੱਡੇ ਪੱਧਰ ਤੇ ਧੰਨਵਾਦ। ਵਿਸ਼ਾਲ ਟੈਂਟ ਵਾਲੇ, ਉਹ ਵੀ ਆ ਜਾਣਗੇ। ਬਾਬਾ ਸੁਖਵਿੰਦਰ ਸਿੰਘ ਜੀ, ਬਾਬਾ ਜਰਨੈਲ ਸਿੰਘ ਜੀ, ਜਿਨ੍ਹਾਂ ਵੱਲੋਂ 3 ਦਿਨ ਲੰਗਰ ਦੀ ਸੇਵਾ ਹੋਈ ਹੈ ਔਰ ਬਹੁਤ ਬੜਾ ਧੰਨਵਾਦ ਹੈ। ਭਰਾਵਾਂ ਵੱਲੋਂ ਜਿਹੜੀ ਕਿਤੇ ਪੁੱਜਦੀ ਹੋਈ ਹੈ, ਵੱਡਾ ਧੰਨਵਾਦ ਹੈ। ਵਿਸ਼ੇਸ਼ ਤੌਰ ਤੇ ਕਰਾਂਗੇ ਮੈਂ।
ਹੋ ਗਿਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜਾ ਰਹੇ ਆ, ਸਨਮਾਨ ਕੀਤੇ ਜਾ ਰਹੇ ਸ਼ਖਸੀਅਤਾਂ ਦੇ, ਜਿਨ੍ਹਾਂ ਦੀ ਕਿੰਨੇ ਸਨੀ ਜਗਤਪੁਰ, ਉਹ ਭਰਾ ਦਾ ਕਹਿੰਦੇ ਵਿਸ਼ੇਸ਼ ਤੌਰ ਤੇ ਜਿਹੜਾ ਵਾਲਪੇਪਰ ਨਾਲ ਜਿਹੜਾ ਸਨਮਾਨ ਕੀਤਾ ਜਾਂਦਾ, ਉਹਦਾ ਭਰਾ ਦਾ ਵੀ ਜਿਹੜਾ ਸਨਮਾਨ ਕੀਤਾ ਜਾ ਰਿਹਾ ਵਾਲਪੇਪਰ ਦੇ ਨਾਲ।
ਥੋੜਾ ਵੀਰੇ ਪਿੱਛੇ ਨੂੰ।
ਔਰ ਬਹੁਤ ਬੜਾ ਧੰਨਵਾਦ ਹੈ ਸਾਡੇ ਭਰਾਵਾਂ ਦਾ ਹੈ। ਹਾਂ, ਲੈ ਵੀ ਆਪਾਂ ਬਾਕੀ ਮੈਂ ਬੇਨਤੀ ਕਰਨੀ ਚਾਹਾਂਗਾ, ਆਪਣੇ ਕੋਲ ਭਰਾ ਤਿੰਨ ਭਰਾ ਆਏ ਆ, ਦੋ ਭਰਾ ਹੈਂਡੀਕੈਪਟ ਆ, ਇੱਕ ਬੱਚਾ ਆ। ਕਹਿੰਦੇ ਹੁੰਦਾ ਜੇ ਢਿੱਡ ਨਾ ਹੋਵੇ ਤਾਂ ਕੋਈ ਨਾ ਰੋਵੇ, ਇਹ ਮਸਲਾ ਸਾਰਾ ਰੋਟੀ ਦਾ। ਗਰਾਊਂਡਾਂ ਦੇ ਵਿੱਚ ਇਹਨਾਂ ਭਰਾਵਾਂ ਦੇ ਘਰ ਚੱਲਦੇ ਆ, ਹਰ ਮੇਲੇ ਦੀ ਸ਼ਾਨ ਮੰਨਦੇ ਆ, ਕਿ ਆਪਣੇ ਕਰਤੱਵ ਕਰਾਉਂਦੇ ਆ, ਕਰਦੇ ਆ, ਔਰ ਕਰਤੱਵ ਕਰਕੇ ਤੁਹਾਡੇ ਦਿੱਤੇ 10, 20, 50 ਇਹਨਾਂ ਘਰਾਂ ਦੇ ਚੁੱਲ੍ਹਿਆਂ ਵਿੱਚ ਜਿਹੜੀ ਅੱਗ ਬਲਦੀ ਆ। ਇਹ ਤਿੰਨੇ ਭਰਾ ਆ, ਤੁਹਾਡੀ ਕਚਹਿਰੀ ਦੇ ਵਿੱਚ ਗੇੜਾ ਦੇਣਗੇ। ਤਿੰਨੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਤੁਸੀਂ ਮਾਣ ਜੋ ਸਨਮਾਨ ਕਰ ਸਕਦੇ ਹੋ, ਆਪਣੀ ਪਾਕਟ ਦੇ ਅਨੁਸਾਰ ਅਲਾਉ ਜੇ ਤੁਹਾਡੀ ਕਰਦੇ ਤੁਸੀਂ ਦੇ ਸਕਦੇ ਹੋ। 10, 20, 50 ਤੇ 100 ਦਾ ਜਿਹੜਾ ਸਨਮਾਨ ਆ। ਤੇ ਭਰਾ ਐਨ ਕਹਿੰਦੇ ਬਾਡੀ ਬਿਲਡਰ ਆ, ਲੱਤਾਂ ਤੋਂ ਕਹਿੰਦੇ ਹੈਂਡੀਕੈਪਟ ਆ ਭਰਾ ਸਾਡਾ ਸਤਿਕਾਰਯੋਗ ਵੀਰ, ਐਨ ਬੜੀ ਕਹਿੰਦੇ ਸੋਹਣੀ ਕਹਿੰਦੇ ਬਾਡੀ ਕਹਿੰਦੇ ਸ਼ਿੰਗਾਰੀ ਹੋਈ ਆ। ਧੰਨਵਾਦ ਕਰਦੇ ਆ ਜ਼ਰੂਰ ਸਿੰਘ ਜੀ ਔਰ ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਡੇਰਾ ਬਾਬਾ ਸ਼ਹੀਦਾਂ ਆਹਲੂਵਾਲ ਰੋਡ, ਪਿੰਡ ਨੰਗਲ ਵਾਲੇ ਪੁੱਜੇ ਹੋਏ ਆ। ਉਹਨਾਂ ਵੱਲੋਂ ਜਿਹੜੀ ਅਨਾਉਂਸਮੈਂਟ ਕਰਾਈ ਗਈ ਕਿ ਇਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਗਲੇ ਸਾਲ ਟੂਰਨਾਮੈਂਟ ਕਰਾਇਆ ਜਾਵੇਗਾ, ਉਹਦੀ 21,000 ਰੁਪਏ ਦੀ ਜਿਹੜੀ ਨਗਦ ਰਾਸ਼ੀ ਨਾਲ ਜਿਹੜਾ ਸਹਿਯੋਗ ਦਿੱਤਾ ਜਾਵੇਗਾ। ਸੰਤ ਬਾਬਾ ਜੀ ਐਨ ਕਹਿੰਦੇ ਮੇਰੇ ਵੀਰੋ,
ਐਨ ਕਰੇ ਪ੍ਰਮਾਤਮਾ ਔਰ ਰੱਬ ਦੇ ਦੋਸਤ ਹੁੰਦੇ ਆ ਬਾਬਾ ਜੀ। ਜਦੋਂ ਇਹਨਾਂ ਦੇ ਚਰਨਾਂ ਦੇ ਵਿੱਚ ਆਸ਼ੀਰਵਾਦ ਲੈ ਕੇ ਆਪਾਂ ਜਦੋਂ ਮੱਥਾ ਟੇਕਦੇ ਨਾ, ਤਾਂ ਸਿੱਧੇ ਕਹਿੰਦੇ ਉਸ ਰੱਬ ਨਾਲ ਕਹਿੰਦੇ ਤਾਰਾਂ ਜੁੜ ਜਾਂਦੀਆਂ। ਬਾਬਾ ਜੀ, ਇੱਕ ਵਾਰ ਇੱਕ ਹੁੰਦਾ ਗਰੀਬ ਬੱਚਾ ਸੜਕ ਤੇ ਕਹਿੰਦੇ ਮੇਰੇ ਪੁੱਤੋ ਗੁਬਾਰੇ ਵੇਚਦਾ ਹੁੰਦਾ ਵਾ, ਔਰ ਗੁਬਾਰੇ ਵੇਚਦਾ, ਕਾਫੀ ਦਿਨਾਂ ਤੋਂ ਉਹਦਾ ਕੋਈ ਕੰਮ ਧੰਦਾ ਨਹੀਂ ਲੱਗਦਾ ਹੁੰਦਾ, ਉਹਦੇ ਪੈਰਾਂ ਵਿੱਚ ਉਹਦੇ ਚੱਪਲਾਂ ਨਹੀਂ ਹੁੰਦੀਆਂ। ਜਦੋਂ ਧੁੱਪੇ ਐਨ ਕੰਮ ਕਰਦਾ ਨਾ, ਉਹਦੇ ਪੈਰ ਸੜਦੇ ਆ। ਔਰ
ਫੇਰ ਇੱਕ ਵਾਰੀ ਵੀਰੇ ਬਾਹਰ ਰੋਕ ਲਈ ਵੀਰੇ,
ਸਾਰੇ ਬਾਹਰ ਆਓ ਜਿਹੜੇ ਅੰਦਰ ਬੈਠੇ ਆ ਵੀਰੇ, ਜਿਹੜੇ ਬੱਲੇਬਾਜ਼ੀ ਕਰਨੀ ਉਹ ਬਹਿ ਜਾਓ, ਬਾਕੀ ਸਾਰੇ ਆਓ ਯਾਰ। ਇੱਕ ਬੰਦਾ ਵੀਰੇ ਬਹਿ ਜਾਓ ਵੀਰੇ, ਬਾਹਰ ਤੁਹਾਨੂੰ ਪ੍ਰਬੰਧਕ ਕਹਿ ਰਿਹਾ ਯਾਰ। ਜਿਹੜੇ ਵੀਰੇ ਅਗਲੀ ਬੱਲੇਬਾਜ਼ੀ ਕਰਨੀ ਉਹ ਬਹਿ ਜਾਓ, ਬਾਕੀ ਸਾਰੇ।
ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਨੰਗਲ ਦੇ ਵਿੱਚ, ਜੋ ਕਿ ਸੰਤ ਬਾਬਾ ਜਰਨੈਲ ਸਿੰਘ ਮਹਾਰਾਜ ਦਾ ਨਗਰ ਹੈ, ਇਸ ਨਗਰ ਦੇ ਵਿੱਚ ਨੌਜਵਾਨ ਕ੍ਰਿਕਟ ਕਲੱਬ ਪਿੰਡ ਨੰਗਲ ਦੇ ਸਾਰੇ ਨੌਜਵਾਨਾਂ ਵੱਲੋਂ ਅਤੇ NRI ਭਰਾਵਾਂ ਦੇ ਸਹਿਯੋਗ ਨਾਲ ਜੋ ਵੱਡੇ ਪੱਧਰ ਤੇ 3 ਰੋਜ਼ਾ ਇਹ ਕ੍ਰਿਕਟ ਟੂਰਨਾਮੈਂਟ ਰੱਖਿਆ ਗਿਆ, ਜਿਹਦੇ ਵਿੱਚ ਸੈਂਕੜੇ ਟੀਮਾਂ ਨੇ ਭਾਗ ਲਿਆ। ਅੱਜ ਇਸ ਮੈਚ ਦਾ ਫਾਈਨਲ ਚੱਲ ਰਿਹਾ ਹੈ ਤੇ ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਗੁਰਦੁਆਰਾ ਸਾਹਿਬ ਵੱਲੋਂ ਸੰਤ ਬਾਬਾ ਜਰਨੈਲ ਸਿੰਘ ਜੀ ਸਾਰੇ ਸਿੰਘਾਂ ਦੇ ਨਾਲ ਇੱਥੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਜਿੰਨੇ ਵੀ ਖਿਡਾਰੀ ਇੱਥੇ ਆਏ ਆ, ਸਭ ਤੋਂ ਪਹਿਲਾਂ ਉਹਨਾਂ ਸਾਰਿਆਂ ਨੂੰ ਜੀ ਆਇਆਂ, ਧੰਨਵਾਦ। ਅਤੇ ਪਿੰਡ ਨੰਗਲ ਦੇ ਜੋ ਸਾਡੇ ਨੌਜਵਾਨ ਕ੍ਰਿਕਟ ਕਲੱਬ ਵਾਲੇ ਵੀਰ ਹੈ, ਬੱਚੇ ਹੈ, ਜਿਨ੍ਹਾਂ ਵੱਲੋਂ ਇਹ ਵੱਡਾ ਉੱਦਮ ਕਰਕੇ ਖੇਡ ਮੇਲਾ ਕਰਾਇਆ ਗਿਆ, ਉਹਨਾਂ ਨੂੰ ਬਾਬਾ ਜੀ ਵੱਲੋਂ ਲੱਖ ਲੱਖ ਵਧਾਈ ਹੈ। ਐਤਕੀਂ ਦਾ ਇਹ ਜਿਹੜਾ ਨਾਮ, ਇਹ ਜਿਹੜੇ ਅੱਜ ਟੂਰਨਾਮੈਂਟ ਹੋਏ ਹੈ, ਬਹੁਤ ਹੀ ਵਧੀਆ, ਜੋ ਕਿ ਸਾਡੀ ਨੌਜਵਾਨੀ ਇਹ ਜੋ ਨਸ਼ਿਆਂ ਵਿੱਚ ਗ੍ਰਸਤ ਹੋ ਰਹੀ ਹੈ, ਉਹਨੂੰ ਕੱਢਣ ਵਾਸਤੇ ਇਹ ਬਹੁਤ ਵਧੀਆ ਉਪਰਾਲੇ ਹੈ। ਤੇ ਮੈਂ ਆਸ ਕਰਦਾ ਇਹ ਸਾਰੇ ਉਪਰਾਲੇ ਇਕੱਲੇ ਪਿੰਡ ਨੰਗਲ ਨਹੀਂ, ਹਰ ਪਿੰਡ ਦੇ ਵਿੱਚ ਇਸੇ ਤਰ੍ਹਾਂ ਨੌਜਵਾਨ ਕਿਤੇ ਕਬੱਡੀ ਟੂਰਨਾਮੈਂਟ, ਕਿਤੇ ਛਿੰਝ ਮੇਲਾ, ਕਿਤੇ ਕ੍ਰਿਕਟ ਟੂਰਨਾਮੈਂਟ, ਕਿਤੇ ਵਾਲੀਬਾਲ ਦੇ ਟੂਰਨਾਮੈਂਟ, ਤਾਂ ਜੋ ਸਾਡੀਆਂ ਸਾਰੀਆਂ ਵਿਰਾਸਤੀ ਖੇਡਾਂ ਆ, ਅਸੀਂ ਉਹਨਾਂ ਨਾਲ ਜੁੜੇ ਰਹੀਏ, ਪਿੰਡ ਪਿੰਡ ਇਹ ਸਬੱਬ ਹੁੰਦੇ ਰਹਿਣ। ਤੇ ਮੈਂ ਬੇਨਤੀ ਕਰਦਾ ਕਿ ਸਾਡਾ ਆਪ ਦਾ ਨਗਰ ਹੈ ਕਿ ਇੱਥੇ ਆਉਣ ਵਾਲਾ ਜਿਹੜਾ ਟੂਰਨਾਮੈਂਟ ਹੋਵੇਗਾ, ਉਹਦੇ ਵਿੱਚ ਬਾਬਾ ਜੀ ਵੱਲੋਂ 21,000 ਰੁਪਈਆ ਹਰ ਸਾਲ ਜਿੰਨਾ ਚਿਰ ਇਹ ਟੂਰਨਾਮੈਂਟ ਚੱਲੂਗਾ, ਦਿੱਤਾ ਜਾਇਆ ਕਰੂਗਾ। ਸੋ ਇਹ ਬੇਨਤੀ ਮੈਂ ਬਾਬਾ ਜੀ ਦੇ ਵੱਲੋਂ ਜੋ ਸੇਵਾ ਲੱਗੀ ਹੈ, ਉਹ ਇਸ ਟੂਰਨਾਮੈਂਟ ਵਾਸਤੇ ਪਿੰਡ ਨੰਗਲ ਵਿੱਚ ਜਦੋਂ ਵੀ ਇਹ ਖੇਡ ਮੇਲਾ ਹੋਵੇ, ਇਹਦੇ ਵਿੱਚ 21,000 ਰੁਪਈਆ ਬਾਬਾ ਜੀ ਦੇ ਵੱਲੋਂ ਵਿਸ਼ੇਸ਼ ਜਿਹੜਾ ਇਨਾਮ ਉਹ ਇਹਨਾਂ ਪ੍ਰਬੰਧਕਾਂ ਨੂੰ ਦਿੱਤਾ ਜਾਵੇਗਾ। ਸੋ ਮੈਂ ਬੇਨਤੀ ਕਰਦਾ ਕਿ ਇਹੋ ਜਿਹੇ ਖੇਡ ਮੇਲੇ ਪਿੰਡ ਪਿੰਡ ਕਰਾਉਣੇ ਚਾਹੀਦੇ ਆ, ਤਾਂ ਜੋ ਸਾਡੀ ਆਉਣ ਵਾਲੀ ਜਿਹੜੀ ਜਵਾਨੀ ਹੈ, ਜੋ ਨਸ਼ਿਆਂ ਵੱਲ ਵੱਧ ਰਹੀ ਹੈ, ਉਹਨੂੰ ਰੋਕ ਲੱਗ ਸਕਦੀ ਹੈ ਤੇ ਸਾਡੇ ਨੌਜਵਾਨ ਆਪਣਾ ਵਧੀਆ ਭਵਿੱਖ ਬਣਾ ਕੇ ਜਿੱਥੇ ਆਪਣੇ ਇਲਾਕੇ ਦਾ, ਆਪਣੇ ਮਾਤਾ ਪਿਤਾ ਦਾ, ਉੱਥੇ ਆਪਣੇ ਦੇਸ਼ ਦਾ ਨਾਂ ਵੱਡੇ ਪੱਧਰ ਤੇ ਉੱਚਾ ਕਰ ਸਕਦੇ ਆ। ਇੰਨੀਆਂ ਕੁ ਬੇਨਤੀਆਂ ਕਰਦਾ ਮੈਂ ਫਿਰ ਆਪਣੇ ਵੱਲੋਂ ਸਾਰੇ ਨੌਜਵਾਨ ਵੀਰਾਂ ਦਾ, NRI ਭਰਾਵਾਂ ਦਾ, ਜਿਨ੍ਹਾਂ ਨੇ ਇਹ ਸਹਿਯੋਗ ਦਿੱਤਾ, ਜਿੱਥੇ ਜਿੱਥੇ ਵੀ ਬੈਠੇ ਮਹਾਰਾਜ ਉਹਨਾਂ ਸਾਰਿਆਂ ਨੂੰ ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਬਖਸ਼ੇ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰੇ ਤੇ ਸਾਡੀ ਜਵਾਨੀ ਨਸ਼ਿਆਂ ਤੋਂ ਬਚ ਕੇ ਸਹੀ ਮਾਰਗ ਤੇ ਚੱਲ ਕੇ ਸਾਡੇ ਨੌਜਵਾਨ ਆਪਣੇ ਜੀਵਨ ਨੂੰ ਵਧੀਆ ਭਵਿੱਖ ਨੂੰ ਬਣਾ ਸਕਣ। ਇਹਨਾਂ ਸ਼ਬਦਾਂ ਨਾਲ ਹੀ ਮੈਂ ਸਾਰਿਆਂ ਨੂੰ ਫਿਰ ਵਧਾਈ ਦਿੰਦਾ। ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਹ ਵੱਡਾ ਉਪਰਾਲਾ ਕਰਕੇ ਇਹ ਮੈਚ ਕਰਾਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਗਿਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜਾ ਰਹੇ ਆ, ਸਨਮਾਨ ਕੀਤੇ ਜਾ ਰਹੇ ਸ਼ਖਸੀਅਤਾਂ ਦੇ, ਜਿਨ੍ਹਾਂ ਦੀ ਕਿਤੇ ਸਨੀ ਜਗਤਪੁਰ, ਉਹ ਭਰਾ ਦਾ ਕਹਿੰਦੇ ਵਿਸ਼ੇਸ਼ ਤੌਰ ਤੇ ਜਿਹੜਾ ਵਾਲਪੇਪਰ ਨਾਲ ਜਿਹੜਾ ਸਨਮਾਨ ਕੀਤਾ ਜਾਂਦਾ, ਉਹਦਾ ਭਰਾ ਦਾ ਵੀ ਜਿਹੜਾ ਸਨਮਾਨ ਕੀਤਾ ਜਾ ਰਿਹਾ ਵਾਲਪੇਪਰ ਦੇ ਨਾਲ।
ਔਰ ਬਹੁਤ ਬੜਾ ਧੰਨਵਾਦ ਹੈ ਸਾਡੇ ਭਰਾਵਾਂ ਦਾ ਹੈ।
ਹਾਂ, ਲੈ ਵੀ ਆਪਾਂ ਬਾਕੀ ਮੈਂ ਬੇਨਤੀ ਕਰਨੀ ਚਾਹਾਂਗਾ, ਆਪਣੇ ਕੋਲ ਭਰਾ ਤਿੰਨ ਭਰਾ ਆਏ ਆ, ਦੋ ਭਰਾ ਹੈਂਡੀਕੈਪ ਦਾ, ਇੱਕ ਬੱਚਾ ਆ। ਕਹਿੰਦੇ ਹੁੰਦਾ ਜੇ ਢਿੱਡ ਨਾ ਹੋਵੇ ਤਾਂ ਕੋਈ ਨਾ ਰੋਵੇ, ਇਹ ਮਸਲਾ ਸਾਰਾ ਰੋਟੀ ਦਾ। ਗਰਾਊਂਡਾਂ ਦੇ ਵਿੱਚ ਇਹਨਾਂ ਭਰਾਵਾਂ ਦੇ ਘਰ ਚੱਲਦੇ ਆ, ਹਰ ਮੇਲੇ ਦੀ ਸ਼ਾਨ ਮੰਨਦੇ ਆ, ਕਿਤੇ ਆਪਣੇ ਕਰਤੱਵ ਕਰਾਉਂਦੇ ਆ, ਕਰਦੇ ਆ, ਔਰ ਕਰਤੱਵ ਕਰਕੇ ਤੁਹਾਡੇ ਦਿੱਤੇ 10, 20, 50 ਇਹਨਾਂ ਘਰਾਂ ਦੇ ਚੁੱਲ੍ਹਿਆਂ ਵਿੱਚ ਜਿਹੜੀ ਅੱਗ ਬਲਦੀ ਆ। ਇਹ ਤਿੰਨੇ ਭਰਾ ਆ, ਤੁਹਾਡੀ ਕਚਹਿਰੀ ਦੇ ਵਿੱਚ ਗੇੜਾ ਦੇਣਗੇ। ਤਿੰਨੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਜਿਹੜਾ ਤੁਸੀਂ ਮਾਣ ਜੋ ਸਨਮਾਨ ਕਰ ਸਕਦੇ ਹੋ, ਆਪਣੀ ਪਾਕਟ ਦੇ ਅਨੁਸਾਰ ਅਲਾਉ ਜੇ ਤੁਹਾਡੀ ਕਰਦੇ ਹੋ, ਤੁਸੀਂ ਦੇ ਸਕਦੇ ਹੋ। 10, 20, 50 ਤੇ 100 ਦਾ ਜਿਹੜਾ ਸਨਮਾਨ ਆ। ਤੇ ਭਰਾ ਐਨ ਕਹਿੰਦੇ ਬਾਡੀ ਬਿਲਡਰ ਆ, ਲੱਤਾਂ ਤੋਂ ਕਹਿੰਦੇ ਹੈਂਡੀਕੈਪਟ ਆ ਭਰਾ ਸਾਡਾ ਸਤਿਕਾਰਯੋਗ ਵੀਰ, ਐਨ ਬੜੀ ਕਹਿੰਦੇ ਸੋਹਣੀ ਕਹਿੰਦੇ ਬਾਡੀ ਕਹਿੰਦੇ ਸ਼ਿੰਗਾਰੀ ਹੋਈ ਆ। ਧੰਨਵਾਦ ਕਰਦੇ ਆ ਜ਼ਰੂਰ ਸਿੰਘ ਜੀ ਔਰ ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਡੇਰਾ ਬਾਬਾ ਸ਼ਹੀਦਾਂ ਆਹਲੂਵਾਲ ਰੋਡ, ਪਿੰਡ ਨੰਗਲ ਵਾਲੇ ਪੁੱਜੇ ਹੋਏ ਆ। ਉਹਨਾਂ ਵੱਲੋਂ ਜਿਹੜੀ ਅਨਾਉਂਸਮੈਂਟ ਕਰਾਈ ਗਈ ਕਿ ਇਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਗਲੇ ਸਾਲ ਟੂਰਨਾਮੈਂਟ ਕਰਾਇਆ ਜਾਵੇਗਾ, ਉਹਦੀ 21,000 ਰੁਪਏ ਦੀ ਜਿਹੜੀ ਨਗਦ ਰਾਸ਼ੀ ਨਾਲ ਜਿਹੜਾ ਸਹਿਯੋਗ ਦਿੱਤਾ ਜਾਵੇਗਾ। ਸੰਤ ਬਾਬਾ ਜੀ ਐਨ ਕਹਿੰਦੇ ਮੇਰੇ ਵੀਰੋ, ਐਨ ਕਹਿੰਦੇ ਪ੍ਰਮਾਤਮਾ ਔਰ ਰੱਬ ਦੇ ਦੋਸਤ ਹੁੰਦੇ ਆ ਬਾਬਾ ਜੀ। ਜਦੋਂ ਇਹਨਾਂ ਦੇ ਚਰਨਾਂ ਦੇ ਵਿੱਚ ਆਸ਼ੀਰਵਾਦ ਲੈ ਕੇ ਆਪਾਂ ਜਦੋਂ ਮੱਥਾ ਟੇਕਦੇ ਨਾ, ਤਾਂ ਸਿੱਧੇ ਕਹਿੰਦੇ ਉਸ ਰੱਬ ਨਾਲ ਕਹਿੰਦੇ ਤਾਰਾਂ ਜੁੜ ਜਾਂਦੀਆਂ। ਬਾਬਾ ਜੀ, ਇੱਕ ਵਾਰ ਇੱਕ ਤਾਂ ਗਰੀਬ ਬੱਚਾ ਸੜਕ ਤੇ ਕਹਿੰਦੇ ਮੇਰੇ ਬੱਚੋ ਗੁਬਾਰੇ ਵੇਚਦਾ ਹੁੰਦਾ ਵਾ, ਔਰ ਗੁਬਾਰੇ ਵੇਚਦਾ ਕਾਫੀ ਦਿਨਾਂ ਤੋਂ ਉਹਦਾ ਕੋਈ ਕੰਮ ਧੰਦਾ ਨਹੀਂ ਲੱਗਦਾ ਹੁੰਦਾ, ਉਹਦੇ ਪੈਰਾਂ ਵਿੱਚ ਉਹਦੇ ਚੱਪਲਾਂ ਨਹੀਂ ਹੁੰਦੀਆਂ। ਜਦੋਂ ਧੁੱਪੇ ਐਨ ਕੰਮ ਕਰਦਾ ਨਾ, ਉਹਦੇ ਪੈਰ ਸੜਦੇ ਆ। ਔਰ
ਫੇਰ ਇੱਕ ਵਾਰੀ ਵੀਰੇ ਮੈਚ ਰੋਕ ਲਈ ਵੀਰੇ, ਮੈਚ ਰੋਕ ਲਈ।
ਸਾਰੇ ਬਾਹਰ ਆਓ ਜਿਹੜੇ ਅੰਦਰ ਬੈਠੇ ਆ। ਵੀਰੇ, ਜਿਹੜੇ ਬੱਲੇਬਾਜ਼ੀ ਕਰਨੀ ਉਹ ਬਹਿ ਜਾਓ, ਬਾਕੀ ਸਾਰੇ ਆਓ ਯਾਰ। ਇੱਕ ਬੰਦਾ ਵੀਰੇ ਬਹਿ ਜਾਓ ਵੀਰੇ, ਬਾਰ ਬਾਰ ਤੁਹਾਨੂੰ ਪ੍ਰਬੰਧਕ ਕਹਿ ਰਿਹਾ ਯਾਰ। ਜਿਹੜੇ ਅਗਲੀ ਬੱਲੇਬਾਜ਼ੀ ਕਰਨੀ ਉਹ ਬਹਿ ਜਾਓ, ਬਾਕੀ ਸਾਰੇ
ਖੜੇ ਨਾ, ਇਹੀ ਬਹੁਤ ਵੱਡੀ ਦੇਣ ਹੈ। ਬਹੁਤ ਬੜਾ ਧੰਨਵਾਦ ਹੈ।
ਵੱਖਰੀ ਗੱਲ ਮਿਲੀ ਬਾਈ, ਦੂਜੀ ਗੱਲ ਇਹ ਹੈ,
50 ਬਣ ਗਏ, 50।
50 ਬਣੇ। ਜੱਜ ਇੱਕ ਮਿੰਟ ਆਈਂ ਵੀਰੇ।
ਇੱਕ ਬਹੁਤ ਸੋਹਣਾ ਉਪਰਾਲਾ ਕਰਾ ਕੇ ਜਿਹੜਾ ਮੇਲੇ ਨੂੰ ਸਫਲ ਬਣਾਇਆ ਹੈ, ਬਹੁਤ ਅਸੀਂ ਵੱਡਾ ਧੰਨਵਾਦ ਕਰਦੇ ਹਾਂ ਸਾਰੀ ਪ੍ਰਬੰਧਕ ਕਮੇਟੀ, ਨਗਰ ਦੇ ਕਹਿੰਦੇ NRI ਵੀਰ, ਨਗਰ ਨਿਵਾਸੀਆਂ ਦਾ ਬਹੁਤ ਅਸੀਂ ਵੱਡਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਵਧੀਆ ਤੇ ਸਿਰੇ ਦਾ ਨਿਰਪੱਖ ਮੇਲਾ ਕਰਾ ਕੇ ਜਿਹੜਾ ਮੇਲੇ ਨੂੰ ਸਫਲ ਬਣਾਇਆ। ਪਰਮਾਤਮਾ ਮਿਹਰ ਕਰੇ, ਏਦਾਂ ਦੇ ਮੇਲੇ ਹਰ ਸਾਲ ਹੁੰਦੇ ਰਹਿਣ। ਇੰਨੀ ਕੁ ਹਾਜ਼ਰੀ ਕਰਿਓ ਕਬੂਲ। ਜੇ ਕਿਸੇ ਭਰਾ ਦੇ ਖਿਲਾਫ ਕੋਈ ਗਲਤ ਸ਼ਬਦ ਬੋਲਿਆ ਜਾਵੇ, ਛੋਟਾ ਵੀਰ ਸਮਝ ਕੇ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੋਨੇ ਲੈ ਵੀ ਵੱਡੀ ਮਾਰਕ ਦਾ ਭੱਲੇ ਬਾਈ, ਵਿਸ਼ੇਸ਼ ਤੌਰ ਤੇ ਕਹਿੰਦੇ ਨੇ ਅਸੀਂ ਵੱਡੀ ਮਾਰਕ ਦਾ ਹੈ। ਬੋਂਗੋ ਆ ਜਾ, ਬੋਂਗੋ ਬਾਈ, ਆਈ ਇੱਕ ਮਿੰਟ। ਜੱਜ ਕਿੱਥੇ ਹੈ? ਜੱਜ ਮਾਰੋ ਤਾੜੀਆਂ ਜ਼ੋਰਦਾਰ ਇੱਕ ਵਾਰੀ। ਸੈਫਾਬਾਦ ਦੀ ਟੀਮ। ਮੋਨੂ ਆਓ ਇੱਕ ਵਾਰ ਜਲਦੀ ਭਰਾ ਬਣ ਕੇ ਯਾਰ ਲੈ ਕੇ। ਪੈਦਾ ਹੋਇਆ ਹੈ। ਬਹੁਤ ਬੜਾ ਧੰਨਵਾਦ ਹੈ। ਹਾਂਜੀ ਵੀਰ ਜੀ, ਅਗਲਾ ਨਾਮ ਦੱਸਿਓ। ਗੁਰਦੀਪ ਸਿੰਘ ਜੀ ਰੂਪੋਵਾਲ, ਜਿਹੜੇ ਸਰਪੰਚ ਸਾਹਿਬ ਜੀ ਸਹਿਮਤੀ ਦੇ ਨਾਲ ਚੁਣੇ ਗਏ ਆ, ਬਹੁਤ ਬੜਾ ਧੰਨਵਾਦ ਹੈ। ਵਿਸ਼ੇਸ਼ ਤੌਰ ਤੇ ਕਰ ਦਿਆਂਗੇ ਧੰਨਵਾਦ। ਸਰਪੰਚ ਸਾਹਿਬ ਜੀ, ਰੁਕ ਜਾਓ ਇੱਕ ਮਿੰਟ, ਜਾਇਓ ਨਾ। ਮੋਹਨ ਸਿੰਘ ਜੀ ਕੈਨੇਡਾ, ਉਹ ਵੀ ਵਿਸ਼ੇਸ਼ ਸਨਮਾਨ। ਰੁਕ ਜਾਓ ਕਰ ਰਹੇ। ਸੋਨੂ ਜੀ ਭਾਜੀ ਰੂਪੋਵਾਲ, ਸੋਨੂ ਰੂਪੋਵਾਲ ਜੀ ਵਿਸ਼ੇਸ਼ ਸਨਮਾਨ। ਗੁਰਪ੍ਰੀਤ ਸਿੰਘ ਜੀ, ਸੋਨੂ ਜੀ, ਇਹ ਵੀ ਮਾਨ ਸਨਮਾਨ ਪ੍ਰਾਪਤ ਕਰ ਲੈਣ। ਭਲਾ ਸਾਹਿਬ ਜੀ, ਧੰਨਵਾਦ। ਯਾਰ, ਜਿਨ੍ਹਾਂ ਕਰਕੇ ਟੂਰਨਾਮੈਂਟ ਦਾ ਮੋਢੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਇੱਕ ਤਾੜੀ ਬੰਦੀ ਵਾਸਤੇ ਹੀ, ਇੱਕ ਸੋਹਣੀ ਆਵਾਜ਼, ਇੱਕ ਸੋਹਣੀ ਕਲਮ ਹੈ ਭਰਾ ਦੀ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ, ਭਰਾ ਸਾਡਾ ਬਹੁਤ ਸੋਹਣਾ ਲਿਖਦਾ ਤੇ ਬੋਲਦਾ ਹੈ। ਨੋਨੂ ਨੰਗਲ ਜੀ ਕਿੱਥੇ ਹੈ ਜੀ? ਆਇਓ। ਬਿੱਲਾ ਜੀ ਜੋਗੇ ਵਾਲੇ ਬੀਜੇ ਵਾਲੇ, ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਹੈ। ਦਾ ਸਾਰਾ ਹੀ ਦੇਖਣ ਨੂੰ ਮਿਲਿਆ ਬਿੱਲੇ ਬਾਈ ਵਾਸਤੇ। ਆਰ ਸਾਡੇ ਸੀਨੀਅਰ ਨੇ, ਬਹੁਤ ਬਹੁਤ ਧੰਨਵਾਦ ਹੈ। ਮਨਜੀਤ ਸਿੰਘ ਜੀ ਬਿੱਲਾ, ਅਮਨ ਟਰਾਂਸਪੋਰਟ ਜੀ, ਬਈ ਵਾਹ ਅਮਨ।
ਲਾਲ ਲੰਗਰ ਦੀ ਸੇਵਾ ਤੇ ਬਹੁਤ ਵੱਡੇ ਯੋਗਦਾਨ ਵੀ ਆਏ ਆ। ਪਰ ਮਿਹਨਤ ਬਹੁਤ ਜ਼ਿਆਦਾ, ਸੱਚੀ ਮਿਹਨਤ ਦਾ ਬੰਦਾ। ਵਿੱਕੀ ਭੱਜ ਗਿਆ ਦਾ। ਹੈਪੀ ਬੈਸਟਾਂ ਨੂੰ ਹੈਗੀ ਬਈ।
ਇਸ tournament the man of the series, man of the series, 110 score, ਦੋ ਵਿਕਟਾਂ, ਤਿੰਨ ਦਿਨ ਲਗਾਤਾਰ, ਜੱਜ ਬਲੰਦਾ। ਤਾੜੀ, ਤਾੜੀ। ਹਾਂ, ਤਿੰਨ ਦਿਨ ਉਹੀ ਗਿਆ, ਕੱਲ੍ਹ ਵੀ ਗਿਆ, ਅੱਜ ਵੀ, ਤੇ ਇੱਕ ਦਿਨ ਅੱਗੇ, ਉਹ ਵੀ ਦੱਸ ਰਹੇ ਆ। ਬਾਬਾ ਜੀ, ਆਹ ਮੁੰਡਾ ਬਾਹਰੋਂ ਆਇਆ ਸਪੈਸ਼ਲ ਖੇਡ ਕੇ ਤੇ ਇੱਧਰ ਆ ਗਿਆ, ਹੌਲੀ ਹੌਲੀ ਕ੍ਰਿਕਟ ਸ਼ੁਰੂ ਕੀਤੀ ਤੇ ਪ੍ਰਮਾਤਮਾ ਨੇ ਜਦ ਮਹੀਨਾ ਕੁ ਹੀ ਹੋਇਆ ਨਾ, ਇਹਦਾ ਕਾਰਨ ਕੀ ਨਾ, ਜੇ ਮੈਂ ਕਰਾਂ ਗੱਲ ਕਰੀਏ, ਜਿਹੜੀ ਟੀਮ 'ਚ ਅੱਜ ਖੇਡਿਆ ਨਾ, ਸਭ ਤੋਂ ਜ਼ਿਆਦਾ ਸਪੋਰਟ ਨਾ ਇਹ ਟੀਮ ਦੀ ਤੇ ਦੰਮੇ ਭਾਈ ਉਹਨਾਂ ਦੀ, ਲਾਭ ਉਹਨਾਂ ਦੀ ਸਪੋਰਟ ਹੈ, ਜਿਨ੍ਹਾਂ ਨੇ ਇਹਨੂੰ, ਆਹ ਮੁੰਡੇ ਨੂੰ ਬਹੁਤ ਫੁੱਲ ਸਪੋਰਟ ਕੀਤੀ ਹੈ, ਚਾਹੇ ਮਾੜੇ ਦਿਨ ਸੀ ਚਾਹੇ ਚੰਗੇ ਦਿਨ ਸੀ, ਠੀਕ ਹੈ।